Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਹੁਣ ਸੜਕਾਂ ਤੇ ਭੀਖ ਮੰਗਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਭੀਖ ਮੰਗਣ ਵਾਲਿਆਂ ਦੇ ਨਾਲ ਬੱਚਿਆਂ ਦਾ ਡੀਐਨਏ ਟੈਸਟ ਕੀਤਾ ਜਾਂਦਾ ਹੈ ਅਤੇ ਇਹ ਬੱਚਾ ਚੈੱਕ ਕੀਤਾ ਜਾਂਦਾ ਹੈ ਕਿ ਵਾਕਈ ਉਹਨਾਂ ਦਾ ਹੈ ਜਾਂ ਕਿਸੇ ਹੋਰ ਦਾ। ਅੱਜ ਬਟਾਲੇ ਵਿੱਚ ਹੀ ਇਸੇ ਹੀ ਤਰ੍ਹਾਂ ਬਟਾਲੇ ਦੇ ਪ੍ਰਾਚੀਨ ਕਾਲੀ ਦੁਆਰੇ ਮੰਦਿਰ ਦੇ ਬਾਹਰ ਬੈਠੇ ਮੰਗਤਿਆਂ ਨੂੰ ਗੁਰਦਾਸਪੁਰ ਤੋਂ ਆਈ ਟੀਮ ਨੇ ਕਾਬੂ ਕਰ ਲਿਆ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਮੰਗਣ ਵਾਲਿਆਂ ਨੂੰ ਪੈਸੇ ਨਾ ਦੇਣ, ਕਿਉਂਕਿ ਇਹਨਾਂ ਚੋਂ ਹੀ ਕੁਝ ਲੋਕ ਦਿਨੇ ਪੈਸੇ ਇਕੱਠੇ ਕਰਦੇ ਹਨ ਤੇ ਰਾਤ ਨੂੰ ਨਸ਼ੇ ਸ਼ਰਾਬਾਂ ਪੀਂਦੇ ਹਨ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੀਆਂ ਕੁਝ ਲਾਈਵ ਤਸਵੀਰਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕਰ ਰਹੇ ਹਨ ਲੋਕ ਆਮ ਆਦਮੀ ਪਾਰਟੀ ਦੀ ਜੈ ਜੈਕਾਰ।
ਕੀ ਮੇਰੀ ਗੱਲ ਲੋੜ ਪਈ, ਉਹਦਾ ਰੀਜ਼ਨ ਇਹ ਵਾ ਕਿ ਜੇਕਰ ਸਾਰੇ ਜਾਣੇ ਤੁਸੀਂ ਇਹਨਾਂ ਨੂੰ ਕੁਛ ਬਣਾ ਦਿਓ ਤੇ ਇੱਥੇ ਕਿੱਦਾਂ ਆਉਣਗੇ?
ਨਹੀਂ ਮੰਗਣ, ਹਾਂ, ਇਹ ਮੰਗਤੇ ਬਣਾਏ ਅਸੀਂ।
ਹਾਂ।
ਅਸੀਂ ਲੋਕਾਂ ਨੇ ਬਣਾਏ। ਮੰਗਣ ਵਾਲੇ ਇਹਨਾਂ ਨੂੰ ਜ਼ਰੂਰਤਾਂ ਪੂਰੀਆਂ ਕਰਦੇ ਆ, ਭਲਾ ਅਸੀਂ ਹੀ ਹੋਈਆਂ ਅਸੀਂ। ਹਾਂਜੀ, ਹੁਣ ਸਾਨੂੰ ਵੀ ਕੋਈ ਦਵੇ ਤੇ ਅਸੀਂ ਵੀ ਰਮਾਨ ਨਾਲ ਬਹਿਣਾ, ਕੋਈ ਕੰਮ ਨਹੀਂ ਕਰਾਂਗੇ।
ਅੱਜ ਤੋਂ ਹੀ ਮੰਗਣ ਦੀ ਆਦਤ।
ਸਾਡੇ ਕੋਲ ਚੱਲਿਆ ਜਾਏ ਨਾ ਚੱਲਿਆ ਜਾਏ, ਅਸੀਂ ਫੇਰ ਵੀ ਆਈਦਾ ਵੀ ਨਹੀਂ ਆਪਣਾ ਦੁਕਾਨ
ਤੁਸੀਂ ਇੱਕ ਗੱਲ ਨੋਟ ਕਰਿਓ ਮੈਡਮ, ਆਹ ਦੇਖਿਓ, ਉੱਧਰ ਆਇਓ।
ਹਾਂਜੀ, ਠੀਕ।
ਤੁਸੀਂ ਇਹ ਗੱਲ ਨੋਟ ਕੀਤੀ, ਇਹਨਾਂ ਦੇ ਬੱਚੇ ਰੋਂਦੇ ਕਿਉਂ ਨਹੀਂ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਬੜਾ ਫੀਲ ਹੁੰਦਾ ਮੈਨੂੰ ਜਦੋਂ ਇਹ ਕਰਦੀ, ਮੈਂ ਕਿਹਾ ਇੰਨੇ ਮੱਛਰ ਦੇ ਵਿੱਚ ਤੁਸੀਂ ਬੈਠ
ਨੰਬਰ 2, ਇਹਨਾਂ ਦੇ ਬੱਚੇ ਰੋਂਦੇ ਕਿਉਂ ਨਹੀਂ? ਕਦੀ ਨੋਟ ਕੀਤਾ? ਸਾਡੇ ਬੱਚੇ ਬਿਲਕੁਲ ਬਿਲਕੁਲ ਮਰ ਜਾਂਦੇ ਆ, ਦੱਸੋ ਕਿਉਂ ਨਹੀਂ ਰੋਂਦੇ? ਪੁੱਛੋ ਉਹਨਾਂ ਨੂੰ ਕਿਉਂ ਨਹੀਂ ਰੋਂਦੇ ਇਹਨਾਂ ਦੇ ਬੱਚੇ। ਐ ਮੈਂ ਡ੍ਰੌਪ ਦਿੰਦੇ ਆ ਇੱਕ ਅੱਧਾ, ਕਿਉਂਕਿ ਦੇਖੋ ਮੰਨ ਲਓ ਮੈਂ ਵਾਂ, ਮੈਂ ਕਿ ਬਿਜ਼ਨਸ ਤੇ ਜਾਣ ਡਿਆ, ਧਿਆਨ ਮੇਰਾ ਬੱਚਿਆਂ 'ਚ ਰਹੇਗਾ ਤੇ ਮੈਂ ਕਿੱਥੋਂ ਕੰਮ ਕਰਨਾ ਹੈ? ਇਹਨਾਂ ਦਾ ਸਿਸਟਮ ਹੀ ਇਦਾਂ ਦਾ, ਦੋ ਉੱਥੇ ਛੱਡ ਤੇ ਤੁਹਾਡੇ ਕੋਲ ਮੰਗਣ ਵਾਸਤੇ ਦੋ ਝੋਲੀ ਫੜੇ, ਤੂੰ ਜੋ ਵੀ ਹੈਗਾ।
सोनिया।
कहाँ रहते हो?
झुग्गियों में।
कौन सी झुग्गी में?
माल मंडी बीको।
ये बच्चा आपका है ये वाला?
हाँ, मेरे।
कितनी देर का है?
3 महीने का।
3 महीने का? तो 3 महीने का बच्चा लेके जाके भीख मांग रहे हो?
कबाड़ चुगते हैं, कबाड़।
कबाड़ चुगते हैं, तो फिर क्या जरूरत है आपको ये मांगने की?
हमारे जान पहचान वाले वो दे जाते हैं।
आप तो मंदिर में बैठे मिले हो हमें।
मंदिर में ही तो हमारे हाँ।
जान पहचान वाले वहाँ पे देते हैं आपको? तो ये इतना छोटा बच्चा गर्मी में लेके आए हो मांगने के लिए?
हम तो एक मंगलवार आते हैं, अब दोबारा थोड़ा ना आते हैं, एक ही दिन हफ्ते में आते हैं।
लक्ष्मी।
कहाँ पे रहते हो?
शीतला मंदिर।
कौन से शीतला मंदिर?
ये है जहाँ शमशान घाट नहीं हो।
बाहर वाला, भंडारी गेट वाला?
हाँ।
आपके मर्द हैं आपके?
हाँ।
वो क्या काम करते हैं?
कबाड़ का।
कबाड़ का। तो मांगते क्यों नहीं?
मांग, मैं भैया मांगती नहीं हूँ। इससे मिलने आई हूँ, पूछ लो इससे भी।
बच्चा आपका है?
बच्चा तो मेरा, मैं मांगती नहीं हूँ।
बच्चा क्यों लेके आए साथ में?
मैं तो इसे मिलाने आया, कह रहे मेरी बहन बोल रही थी इसके पति से लड़ाई हो गई थी ना, इस करके मैं जाती नहीं इसके।
बच्चे छोटे को लेके गर्मी से आ रहे हो?
बस यहाँ पर ही 2 मिनट में बैठ करके चल जाते, इसका पति आता है ना, इस करके मैं नहीं आती हूँ उसके पास।
ਮੈਂ ਜੀ ਅੱਜ ਬਟਾਲਾ ਸ਼ਹਿਰ ਦੀ ਵੇਖਿਆ, ਜਿਹੜੇ ਮੰਦਰਾਂ 'ਚ ਮੰਗਤੇ ਜਿਹੜੇ ਮੰਗਦੇ ਆ, ਟੀਮ ਪਹੁੰਚੀ ਗੁਰਦਾਸਪੁਰ ਤੋਂ, ਚੁੱਕੇ ਆ ਦਾ ਅੱਜ ਉਹਨਾਂ ਨੇ ਬੱਚੇ ਵੀ ਚੁੱਕੇ ਆ, ਕਿ ਕਿੱਦਾਂ ਲੱਗਾ ਉਪਰਾਲਾ ਵਾਲਾ?
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਅੱਜ ਬਟਾਲਾ ਸ਼ਹਿਰ ਦੇ ਵਿੱਚ ਜਿਹੜੀ ਗੁਰਦਾਸਪੁਰ ਤੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਟੀਮ ਬਟਾਲਾ ਸ਼ਹਿਰ ਦੇ ਵੱਖ-ਵੱਖ ਟਿਕਾਣਿਆਂ ਦੇ ਘੁੰਮਦੀ ਪਈ ਹੈ, ਚਾਹੇ ਬੱਸ ਸਟੈਂਡ ਲਾ ਲਓ, ਚਾਹੇ ਰੇਲਵੇ ਸਟੇਸ਼ਨ ਲਾ ਲਓ, ਚਾਹੇ ਵੱਖ-ਵੱਖ ਮੰਦਰਾਂ ਦੇ ਵਿੱਚ ਲਾ ਲਓ, ਜਿਹੜੇ ਮੰਗਣ ਵਾਲੇ ਹੈ, ਮੰਗਦੇ ਪਏ ਹੈ, ਇਹਨਾਂ ਨੂੰ ਹਟਾਉਣ ਵਾਸਤੇ ਇੱਕ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਇਹਨਾਂ ਨੇ। ਮੈਂ ਪੁਲਿਸ ਪ੍ਰਸ਼ਾਸਨ ਦਾ ਤੇ ਗੁਰਦਾਸਪੁਰ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਹ ਮੰਗਣ ਵਾਲਿਆਂ ਨੂੰ ਮੰਗਣ ਤੋਂ ਠੱਲ ਪਾ ਰਹੇ ਨੇ। ਇਹੀ ਬੰਦੇ ਮੰਗ ਕੇ ਨਸ਼ਾ ਵੀ ਕਰਦੇ ਨੇ ਤੇ ਰਾਤ ਨੂੰ ਚੋਰੀਆਂ ਵੀ ਕਰਦੇ ਨੇ। ਇਹ ਬਹੁਤ ਹੀ ਵਧੀਆ ਬਟਾਲੇ ਸ਼ਹਿਰ 'ਚ ਉਪਰਾਲਾ ਕਰ ਰਹੇ ਹੈ। ਆਪਾਂ ਆਪਣੀ ਸੰਸਥਾ ਵੱਲੋਂ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ ਯੂਨੀਅਨ ਬਟਾਲਾ ਵੱਲੋਂ ਇਹਨਾਂ ਦਾ ਪੂਰਯੋਗ ਜਿਹੜਾ ਵਾ ਸਹਿਯੋਗ ਕਰਦੇ ਆ। ਸਾਡੀ ਕਿਸੇ ਟਾਈਮ ਵੀ ਇਹਨਾਂ ਨੂੰ ਲੋੜ ਆ, ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਹੋਰ ਵੀ ਅੱਜ ਜਿਹੜੀਆਂ ਦੋ ਲੇਡੀਜ਼ ਖੜੀਆਂ ਹੁਣ ਸਾਡੇ ਸਾਹਮਣੇ ਲਵਕੁਸ਼ ਚੌਂਕ 'ਚੋਂ ਬਿਠਾ ਕੇ ਇਹਨਾਂ ਨੇ, ਤੇ ਆਪਾਂ ਵੀ ਇਹਨਾਂ ਦਾ ਕੰਟੈਕਟ ਨੰਬਰ, ਇਹਨਾਂ ਨੂੰ ਕੰਟੈਕਟ ਕਰਕੇ ਇਹਨਾਂ ਨੂੰ ਦੱਸਾਂਗੇ ਵੀ ਵੱਖ-ਵੱਖ ਟਿਕਾਣਿਆਂ ਤੇ ਜਿਹੜੇ ਮੰਗਦੇ ਨੇ ਇਹਨਾਂ ਨੂੰ ਚੁੱਕੋ ਤੇ ਇਹਨਾਂ ਦੇ ਜਿਹੜੇ ਡੀਐਨਏ ਟੈਸਟ ਅੱਜ ਕੱਲ ਹੋ ਰਹੇ ਨੇ ਤੇ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਵਾ।
ਚੀਮਾ ਜੀ, ਪਬਲਿਕ ਨੂੰ, ਬਟਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਟਾਲਾ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਆ ਮੰਗ ਮੰਗ ਕੇ ਰਾਤ ਨੂੰ ਸ਼ਰਾਬਾਂ, ਮੀਟ, ਮੁਰਗੇ ਖਾਂਦੇ ਨੇ, ਇਹ ਜਿਹੜੀ ਮੁਹਿੰਮ ਚਲਾਈ ਆ, ਇਹ ਪੁਲਿਸ ਪ੍ਰਸ਼ਾਸਨ ਦਾ ਤੇ ਜਿਹੜੀ ਗੁਰਦਾਸਪੁਰੋਂ ਟੀਮ ਆਈ ਆ, ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ।
ਸਰ, ਮੇਰਾ ਨਾਮ ਸੁਨੀਲ ਜੋਸ਼ੀ, ਮੈਂ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਾਂ। ਸਾਨੂੰ ਨਾ ਸਰ ਲਾਸਟ ਟਾਈਮ ਆਪਾਂ ਇੱਥੇ ਰੇਡ ਕੀਤੀ ਸੀ ਤੇ ਉਹਦੇ ਵਿੱਚ ਲੋਕਾਂ ਨੂੰ ਕਿਹਾ ਸੀ 1098 ਤੇ ਕਾਲ ਕਰੋ। ਅੱਜ ਸਾਨੂੰ 1098 ਤੇ ਸਵੇਰੇ 10 ਕੁ ਵਜੇ ਤਕਰੀਬਨ ਕਾਲ ਆਈ ਸੀ ਕਿ ਬਟਾਲਾ ਦੇ ਜਿਹੜੇ ਪ੍ਰਾਚੀਨ ਮੰਦਰ, ਜਿਸ ਤਰ੍ਹਾਂ ਕਿ ਕਾਲੀ ਦੁਆਰਾ ਮੰਦਰ, ਮਾਤਾ ਜੀ ਦਾ ਮੰਦਰ ਹੈ, ਉਸ ਮੰਦਰ ਦੇ ਬਾਹਰ ਬੱਚੇ ਬੈਠਦੇ ਨੇ। ਤੇ ਅੱਜ ਪੂਰੀ ਟੀਮ ਨੇ ਕਾਲੀ ਦੁਆਰੇ ਮੰਦਰ ਦੇ ਬਾਹਰ ਰੇਡ ਕੀਤੀ। ਉੱਥੋਂ ਸਾਨੂੰ ਦੋ ਲੇਡੀ ਮਿਲੀਆਂ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਸੀ। ਆਪਾਂ ਉਹ ਬੱਚਿਆਂ ਨੂੰ ਰੈਸਕਿਊ ਕਰਕੇ ਵਿਦ ਲੇਡੀ ਨੂੰ ਆਪਾਂ ਪ੍ਰੈਜ਼ੈਂਟ ਤਾਂ ਇਹਨਾਂ ਨੂੰ ਇੱਥੇ ਰੱਖਿਆ, ਪੁਲਿਸ ਪ੍ਰੋਟੈਕਸ਼ਨ ਦੇ ਨਾਲ ਹੀ ਬੱਸ ਸਟੈਂਡ ਰੱਖਿਆ। ਇਸ ਤੋਂ ਬਾਅਦ ਸੀਡਬਲਯੂਸੀ ਅੱਗੇ ਪ੍ਰੋਡਿਊਸ ਕੀਤਾ ਜਾਏਗਾ, ਕਿਉਂਕਿ ਇਹਨਾਂ ਦੇ ਹੀ ਬੱਚੇ ਨੇ, ਮਦਰ ਆ ਉਹਨਾਂ ਦੀ, ਦੁੱਧ ਪਿਲਾ ਰਹੀ ਹੈ ਉਹਨਾਂ ਨੂੰ। ਬਾਕੀ ਜੋ ਸੀਡਬਲਯੂਸੀ ਦਾ ਡਿਸੀਜਨ ਹੋਏਗਾ, ਫਿਰ ਦੇਖਾਂਗੇ ਜੀ।
ਕਿੱਥੇ ਰਹਿੰਦੇ ਆ, ਦੱਸਿਆ ਐਡਰੈਸ ਦੱਸਿਆ
ਸਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਾਂ ਜਿਹੜਾ ਉਹਦੇ ਲਾਗੇ ਸੀਤਲਾ ਮਾਤਾ ਮੰਦਰ ਲਾਗੇ ਰਹਿੰਦੇ ਆ। ਬਾਕੀ ਕੱਲ ਉਹਨਾਂ ਦੀ ਝੁੱਗੀ ਝੌਂਪੜੀ 'ਚ ਜਾ ਕੇ ਦੇਖਿਆ ਜਾਏਗਾ ਸਰ।
ਸਰ, ਕੋਈ ਆਈਡੀ ਪ੍ਰੂਫ ਕੋਈ ਹੈਗਾ ਜਾਂ ਨਹੀਂ?
ਸਰ, ਉਹਨਾਂ ਕੋਲ ਪ੍ਰੈਜ਼ੈਂਟ ਤੇ ਕੁਝ ਨਹੀਂ ਫਿਲਹਾਲ, ਉਹਨਾਂ ਨੂੰ ਆਪਣੇ ਕੋਲ ਰੱਖਿਆ, ਦੇਖ ਕੇ ਫੇਰ ਹੀ ਛੱਡਿਆ ਜਾਏਗਾ ਸਰ।
ਜੀ ਸਰ।
ਸਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਫੇਰ ਰਿਕੁਐਸਟ ਕਰ ਰਿਹਾ ਕਿ 1098 ਤੇ ਕਾਲ ਕਰੋ। ਨੰਬਰ ਹੈ ਜਿਹਦੇ ਉੱਪਰ ਸਰ ਸਾਨੂੰ ਬਹੁਤ ਜ਼ਿਆਦਾ ਕਾਲਸ ਵੀ ਆ ਰਹੀਆਂ ਨੇ। ਇਹ ਟੋਲ ਫ੍ਰੀ ਨੰਬਰ ਹੈ। ਇਸ ਨੰਬਰ ਤੇ ਜੇਕਰ ਤੁਸੀਂ ਕਾਲ ਕਰਦੇ ਹੋ, ਤੁਹਾਡਾ ਨਾਮ, ਮੋਬਾਈਲ ਨੰਬਰ ਗੁਪਤ ਰੱਖਿਆ ਜਾਏਗਾ। Thank you ਜੀ।